ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਨੇੜੇ ਇਹਦੇ ਨਿਹਾਲ ਸਿੰਘ ਵਾਲਾ ਵੀ ਰਹਿ ਜਾਂਦਾ ਹੈ, ਬਾਕੀ ਭਾਗੀਕੇ ਪਿੰਡ ਨੇੜੇ ਆ ਤੇ ਬਿਲਾਸਪੁਰ ਇਹਦੇ ਨੇੜੇ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਰੂਟੀਨ 'ਚ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ 'ਚ ਸਾਹਮਣੇ ਇੱਕ ਗਾਂ ਇਹ ਜਰਸੀ ਜਿਹੜੀ ਉਹ ਸੂਈ ਸਵਾਈ ਖੜੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹਨੂੰ ਚੰਗੀ ਲੱਗੂਗੀ ਉਹ ਵੀਰ ਆ ਕੇ ਤਸੱਲੀ ਕਰ ਸਕਦਾ। ਦੁੱਧ ਜਿੰਨਾ ਦੱਸਾਂਗੇ ਦੋ ਟਾਈਮ ਚੋ ਸਕਦੇ ਹੋ, ਉਹ ਤੁਸੀਂ ਹਿੰਮਤ ਕਰੋਗੇ। ਆਓ ਡਿਟੇਲ ਪੁੱਛੀਏ ਫਿਰ ਤੋਰਾਂਗੇ। ਬਲਵਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਕਿੰਨਵਾਂ ਸੂਆ ਹੈ ਗਾਂ?
ਇਹ ਬਾਈ ਦੂਜਾ ਸੂਆ ਸੂਈ ਆ ਜਗਜੀਤ, ਇਹ 4 ਕੁ ਦਿਨਾਂ ਦੀ ਸੂਈ ਵੀ ਆ।
ਠੀਕ ਹੈ।
ਤੇ ਨਾੜੂਆ ਵੀ ਨਾਲ ਆ ਗਿਆ ਇਹਦਾ, 4-5 ਦਿਨ ਹੋ ਗਏ ਸੂਈ ਨੂੰ। ਤੇ ਹੁਣ ਮੰਨ ਕੇ ਚੱਲ ਪਾ 12 ਕਿਲੋ ਬੌਲਾ ਕੰਡੇ ਵਾਲਾ ਹੋਊ ਬਾਈ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਤਾਂ ਬਾਈ ਬਸ ਜੈਸ ਨੋ ਵਾਲਾ 46,000 ਦੀ ਦੇਣੀ ਹੋਈ ਆ।
ਖੋਲ ਲੈਣ। ਸੋ ਦੋਸਤੋ, ਇਹ ਗਰਮੀ ਦੀ ਰੁੱਤ ਦਾ ਆਫਰ ਜਿਹਾ ਹੀ ਹੈ, 46,000 ਰੁਪਇਆ ਡਿਮਾਂਡ ਰੱਖੀ ਹੈ। ਬੱਚੇ ਦਾ ਨਾੜੂਆ ਤੁਹਾਨੂੰ ਦਿਖਾ ਦੂੰਗਾ, ਨਾਲ ਹੈ ਇਸ ਟਾਈਮ। ਤੇ 46,000 ਦੀ ਇਹ ਗਾਂ ਮਿਲ ਜੂ। ਦੁੱਧ 12 ਲੀਟਰ ਇਸ ਟਾਈਮ ਇੱਥੇ ਹਾਜ਼ਰ ਹੈ। ਕਿਲੋ ਬਾਈ ਕਹਿੰਦਾ ਵੀ ਕੰਡੇ ਵਾਲਾ ਹੋਊਗਾ, ਭਾਵੇਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਘੁਮਾ ਦੇ ਬਈ। ਪਿਓਰ ਜਰਸੀ ਬਰੀਡ ਆ ਦੱਸੋ। ਹਾਈਟ ਜਰਸੀਆਂ ਚੋਂ ਮੀਡੀਅਮ ਜਿਹੀ ਲੱਗੂਗੀ ਵੀ, ਨਾ ਤਾਂ ਬਹੁਤੀ ਛੋਟੀ ਜਰਸੀ ਹੈ, ਬਾਕੀ ਬਹੁਤੀ ਵੱਡੀ ਵੀ ਨਹੀਂ ਤੇ ਨਾ ਛੋਟੀ ਹੈ ਜਰਸੀ। ਬਾਕੀ ਰੇਟ ਉਸ ਹਿਸਾਬ ਤੇ ਰੱਖਿਆ। ਓਕੇ, ਸੋ ਬੌਡੇ ਪਿੰਡ ਤੋਂ ਬਾਈ ਕਹਿੰਦਾ ਖਰੀਦੀ ਹੈ, ਨੇੜਿਓਂ ਪਿੰਡ ਬੌਡੇ ਇੱਥੇ ਰਹਿ ਗਿਆ, ਨੰਗਲ ਬੌਡੇ ਜਿਹੜਾ, ਤੇ ਇਹਦਾ ਰੇਟ 46,000 ਬਾਈ ਨੇ ਰੱਖਿਆ। ਸੋ ਜਿਹਨੂੰ ਪਸੰਦ ਆਵੇ, ਬੱਚਾ ਵੱਛਾ ਇਹਦਾ, ਤੁਹਾਨੂੰ ਨਾੜੂਆ ਨਾਲ ਦਿਖਾ ਦੂੰਗਾ। ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ। ਬਾਕੀ ਜਿਹਨੇ ਘੱਟ ਪੇਮੈਂਟ ਲਾਉਣੀ ਹੈ ਉਹਦੇ ਵਾਸਤੇ ਇੱਕ ਵਧੀਆ ਗਾਂ ਹੈ, ਕਿਉਂਕਿ ਬਰੀਡ ਜਰਸੀ ਪਿਓਰ ਹੈ। ਵੱਛੀਆਂ ਇਹਦੇ ਤੋਂ ਚੰਗਾ ਲੈ ਸਕਦੇ ਹੋ। ਬੱਚੇ ਦਾ ਨਾੜੂਆ ਨਾਲ ਕਿਹਾ ਸੀ ਤਾਂ ਜ਼ਰੂਰ ਦੇਖ ਲਓ ਤੁਸੀਂ, ਕੱਚਾ ਨਾੜੂਆ ਲਮਕਦਾ ਦਿਸਦਾ ਹੁਣ। ਹਜੇ ਥੋੜੇ ਦਿਨਾਂ ਦੀ ਸੂਈ ਹੈ, ਮੇਰੇ ਖਿਆਲ ਚ 5 ਤਰੀਕ ਨੂੰ।
14 ਕਿਲੋ ਦੁੱਧ ਤਾਂ ਇਹ ਗਾਰੰਟੀ ਨਾਲ ਦੇ ਦੂਗੀ।
ਠੀਕ ਹੈ।
14 ਤਾਂ ਖੁੱਲਾ ਦੇਈ ਜਾਊਗੀ, ਜਦੋਂ 12 ਹੋਣਾ 2 ਕਿਲੋ ਤਾਂ ਇਹਨੂੰ ਕੋਈ ਔਖਾ ਨਹੀਂ ਕਰਨਾ।
ਦੋਸਤੋ, ਇਹਦੀਆਂ ਵੀ ਧਾਰਾਂ ਮਾਰ ਹੀ ਦਿੰਨੇ ਆਪਾਂ ਵੀਡੀਓ ਦੇ ਵਿੱਚ, ਤੁਸੀਂ ਹਵਾਨਾ ਦੇਖ ਲਓ ਇੱਕ ਵਾਰ ਵੈੜ ਦਾ। ਪਸਮ ਆਈ ਹੈ ਇਹ, ਇਦਾਂ ਦਾ ਰੁੱਖ ਹਵਾਨੇ ਦਾ। ਮਾਰ ਦੇ ਜਿਸ ਕਾਰਨ ਧਾਰਾਂ ਦਾ। ਦੋਸਤੋ, ਨਿਆਣਾ ਵੀ ਨਹੀਂ ਪਾਉਣ ਦੀ ਲੋੜ, ਇਸੇ ਤਰ੍ਹਾਂ ਬਾਈ ਧਾਰਾਂ ਮਾਰ ਰਿਹਾ। ਅਗਲੇ ਥਣਾਂ ਚੋਂ ਧਾਰਾਂ ਤੁਸੀਂ ਦੇਖ ਸਕਦੇ ਹੋ। ਇਸ ਕਾਰਨ ਪਿਛਲੇ ਥਣਾਂ ਚੋਂ ਮਾਰੀ ਧਾਰਾਂ। ਸੋ ਪਿਛਲੇ ਥਣਾਂ ਚੋਂ ਵੀ ਧਾਰਾਂ ਤੁਸੀਂ ਦੇਖ ਲਿਓ।
ਛੱਡੀ ਥਣ ਬਾਈ, ਮਾੜੇ ਥਣ ਦਿਖਾ ਦਿਓ। ਸੋ ਇਹ ਇਹਦਾ ਥਣ ਦਾ ਸਾਈਜ਼ ਆ ਦੋਸਤੋ, ਤੁਸੀਂ ਆ ਕੇ ਵੀ ਦੇਖ ਲਓਗੇ। ਸੋ ਇੱਕ ਹੀ ਨਗ ਸੀਗਾ ਤੇ ਬਾਕੀ ਫੁੱਲ ਦੁੱਧ ਵੀ ਦਿਖਾ ਹੀ ਦੇਣਾ ਵੀਡੀਓ 'ਚ।
ਕਹਿੰਦੇ ਚੋ ਰੋਕ ਨਹੀਂ ਕਰ ਲੱਗ
ਸੋ ਦੋਸਤੋ, ਦੁੱਧ ਵਾਕਈ ਗਾਂ ਥੱਲੇ ਚੰਗਾ ਸੋਹਣਾ ਦਿਸਦਾ ਹੈ। ਬਾਲਟੀ ਕਰਮਾਂ ਵਾਲੀ ਨੇ ਵੱਡੀ ਬਾਲਟੀ ਹੈ ਜਿਹੜੀ ਉਹ ਪੂਰੀ ਭਰਤੀ ਹੈ। ਬਾਕੀ ਚਵਾਈ ਚੂਈ ਚੰਗੀ, ਹਵਾਨਾ ਝੜ ਜਾਂਦੀ।
ਲਿਆ ਉਰੇ ਰੱਖ ਦੇ ਦੁੱਧ ਉਰੇ।
ਸੋ ਇਹ ਦੇਖ ਸਕਦੇ ਹੋ ਤੁਸੀਂ ਦੁੱਧ
ਅਜੇ ਬੌਲਾ ਹੀ ਕਹਿ ਸਕਦੇ ਆ, ਦੇਖ ਲੈ ਜਗਜੀਤ, ਚਾਹੇ ਹੱਥ ਦੇ ਪਾ ਕੇ ਚੜਾਈ ਬੈਠੇ ਨਾ ਬੱਤ ਡਰਦੀ ਮੈਂ।
ਡਰਦੀ। ਸੋ ਦੋਸਤੋ, ਇਹ ਬੌਲਾ ਦੁੱਧ ਕਹਿ ਲਓ, ਬੌਲਾ ਕਹਿ ਲਓ, ਬਾਕੀ ਚੋ ਕੇ ਦੇਖ ਲਓਗੇ ਤੁਸੀਂ। ਬੱਚੇ ਦਾ ਨਾੜੂਆ ਨਾਲ ਆ, ਪੀਲੇ ਰੰਗ ਦਾ ਦੁੱਧ ਹਜੇ ਵੀ। ਸੋ ਇਹ ਗਾਂ ਅੱਜ ਦੀ ਵੀਡੀਓ 'ਚ ਇੱਕ ਜਾਇਜ਼ ਜਿਹੇ ਭਾਅ ਦੇ ਵਿੱਚ ਹੈ, ਜਿਹਨੂੰ ਜੱਚਦੀ ਹੈ ਤਾਂ ਕਰਕੇ ਸੰਪਰਕ ਤੁਸੀਂ ਖਰੀਦ ਲਿਓ, ਆ ਕੇ ਚੋ ਕੇ ਦੇਖ ਲਿਓ, ਜੇ ਪਾਸ ਕਰ ਲਿਓ, ਤਸੱਲੀ ਤੁਸੀਂ ਕਰੋਗੇ। ਧੰਨਵਾਦ।